ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਬੱਗੇ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਦੋ ਚੰਗੇ ਸੀਮਨ ਦੀਆਂ ਬਿਲਕੁਲ ਝੋਟੀਆਂ ਤੁਸੀਂ ਚੈੱਕ ਕਰ ਸਕਦੇ ਜੇ। M29 ਦੀ ਦੱਸਿਆ ਵੀਰ ਜੀ ਆ?
ਹਾਂਜੀ।
ਠੀਕ ਹੈ ਜੀ, M29 ਦੀ ਝੋਟੀ ਆ। ਤੇ ਆਹ ਵਾਲੀ ਕਿਹੜੀ ਦੱਸਿਆ ਜੀ, ਇਹ ਕਿਹੜਾ ਸੀਮਨ ਪਤਾ?
ਇਹ ਭਾਜੀ ਉਹਨੇ ਆਖਿਆ ਅਰਜਨ ਦੀ।
ਠੀਕ ਹੈ, ਠੀਕ, ਅਰਜਨ ਕੁੰਗੜ।
ਹਾਂ, ਦੋ ਦੀ।
ਠੀਕ ਹੈ ਜੀ। ਤੇ ਇੱਕ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ, ਯਾਨੀ ਕਿ ਤੋਕੜ ਆ, 5 ਲੀਟਰ ਵੀਰ ਕਹਿੰਦਾ ਕਿ ਦੁੱਧ ਹੈਗਾ, 4.5 ਦੀ ਗਰੰਟੀ ਦੇਵਾਂਗੇ। ਤੇ ਆਜੋ ਆਪਾਂ ਕਰਦੇ ਆ ਵੀਰ ਨਾਲ ਗੱਲਬਾਤ।
1.5 ਮਹੀਨੇ ਦੀ ਗੱਭਣ।
ਦੱਸ ਦਿਓ ਕੋਈ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ ਮਹਾਰਾਜ।
ਕਿਰਪਾ ਵਾਹਿਗੁਰੂ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਹੈ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਮੇਰਾ ਨਾਮ ਵੀਰ ਜੀ ਸੁਖਦੇਵ ਸਿੰਘ ਹੈ, ਪਿੰਡ ਬੱਗਾ ਕਲਾਂ ਹੈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈ 8264236800।
ਠੀਕ ਹੈ ਜੀ। ਇਹ ਆਪਣੇ ਘਰ ਦੇ ਹੀ ਆ ਪਸ਼ੂ?
ਇਹ ਵੀਰ ਜੀ ਆਪਾਂ ਸ਼ੌਕ ਤੌਰ ਤੇ ਘਰ ਲਿਆਂਦੀਆਂ ਸੀ ਕੱਟੀਆਂ, ਆਪਣੇ ਘਰ ਰੱਖਣ ਵਾਸਤੇ ਲਿਆਂਦੀਆਂ ਸੀ ਤੇ ਆਪਾਂ ਨੂੰ ਕੋਈ ਮਜਬੂਰੀ ਪੈ ਗਈ, ਆਪਣਾ ਬਾਹਰ ਕਮਰੇ ਪੈਣ ਡਏ ਨਾ ਤੇ ਆਪਣੇ ਕੋਲ ਮਟੀਰੀਅਲ ਮਟੂਰੀਅਲ ਦਾ ਥੋੜਾ ਜਿਹਾ ਆਪਣੇ ਕੋਲ ਚੱਕਰ ਪੈ ਗਿਆ ਤੇ ਇਸ ਸਿਲਸਿਲੇ ਦੇ ਵੇਚਣ ਲੱਗੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਨਹੀਂ ਤੇ ਆਪਾਂ ਸ਼ੌਕ ਤੌਰ ਤੇ ਘਰੋਂ ਲਿਆਂਦੀਆਂ, ਘਰ ਰੱਖਣ ਲਈ ਲਿਆਂਦੀਆਂ।
ਠੀਕ ਹੈ, ਠੀਕ ਹੈ ਜੀ। ਤੇ ਦੱਸੀਏ ਇਹਦੇ ਬਾਰੇ ਕੀ ਇਹਦੀ ਡਿਟੇਲ ਹੈ ਤੇ ਮਤਲਬ ਕਿਹੜੇ ਸੀਮਨ ਦੀ ਹੈ?
ਇਹ ਵੀਰ ਜੀ M29 ਦੀ ਕੱਟੀ ਆ ਤੇ ਅਸੀਂ ਸ਼ੌਕੀਆ ਤੌਰ ਤੇ ਉੱਥੋਂ ਹਰਿਆਣੇ ਤੋਂ ਲੈ ਕੇ ਆਏ, ਸਾਡੇ ਜੀ ਉੱਧਰ ਰਹਿੰਦੇ ਨੇ ਤੇ ਅਸੀਂ ਸ਼ੌਕ ਤੇ ਆਪਣੇ ਘਰ ਰੱਖਣ ਲਈ ਲਿਆਂਦੀਆਂ ਸੀ ਤੇ ਇਹ ਸਾਨੂੰ ਚੰਗੀਆਂ ਲੱਗੀਆਂ ਤੇ ਅਸੀਂ ਲੈ ਲਈਆਂ।
ਠੀਕ ਹੈ, ਠੀਕ ਹੈ ਜੀ। ਇਹ ਕਿੰਨੀ ਉਮਰ ਹੋ ਗਈ ਇਹਦੀ?
ਬਾਕੀ ਕੱਟੀ। ਇਹਦੀ ਵੀਰ ਜੀ ਉਮਰ ਹੈਗੀ ਆ ਸਾਢੇ ਕੁ 14 ਮਹੀਨਿਆਂ ਦੀ।
ਠੀਕ ਹੈ ਜੀ, 14.5 ਮਹੀਨਿਆਂ ਦੀ ਆ।
ਹਾਂਜੀ ਹਾਂ ਹਾਂਜੀ।
ਦੇਖੋ ਤੁਸੀਂ ਚੈੱਕ ਕਰ ਸਕਦੇ ਜੇ, ਚੰਗਾ ਕੱਦ ਕਾਠ ਕਰ ਜਾਣਾ ਇਹਨੇ। ਖੋਲੋ ਵੀਰ ਜੀ ਨੂੰ, ਖੋਲ ਕੇ ਵਿਖਾਈਏ ਫਿਰ।
ਆ ਫੜਿਓ ਇੱਕ ਮਿੰਟ ਜੋ ਖੋਲੀ ਖੋਲੀ ਜਾਓ, ਖੋਲ ਕੇ ਦੇਣੀ।
ਐ ਜੈਡ ਬਲੈਕ ਹੈ, ਇੱਕ ਰੰਗ ਕਾਲੀ ਆ ਗਈ ਤੇ ਪੂਛ ਤੇ ਵਾਲ ਆ ਗਏ ਥੋੜੇ ਜਿਹੇ ਚਿੱਟੇ।
ਜੈਡ ਬਲੈਕ। ਫਿਰ ਵੀਰ ਜੀ ਇੱਕ ਇਹਦੇ ਬਟਨਾਂ ਵਾਲੀ। ਹਾਂ, ਇਹਦੇ ਬਟਨ ਵੀ ਜੋ ਟੋਰਾਂ ਦੇ ਵਿੱਚ ਮੋਹਰਾ ਹੈ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਨਿੱਘਾ ਜਿਹਾ ਸਿੰਗ ਆ, ਬਿਲਕੁਲ ਗੋਲ ਕਰ ਦੇਣਾ ਨੇ। ਤੇ ਡਰਦੇ ਆ ਥੋੜੇ ਜਿਹੇ ਪਸ਼ੂ ਸਾਡੇ ਕੋਲੋਂ। ਧਿਆਨ ਨਾਲ ਵੀਰ ਜੀ, ਧਿਆਨ ਨਾਲ।
ਐ ਬਾਹਰ ਨੂੰ ਖੜ, ਐ ਉੱਤੋਂ ਤਾਂ ਮੂੰਹ ਕਰ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਨਹੀਂ, ਗਾੜੀ ਗਾੜੀ ਜਾਣ, ਗਾੜੀ ਗਾੜੀ ਜਾਣ ਦੇ, ਜਾਂਦੇ ਜਾਂਦੇ ਬਾਹਰ ਦੇ ਖੁੱਲੀ ਖੁੱਲੀ ਹੋ ਕੇ ਤੋਰਨ ਦੇ, ਕੋਈ ਚੱਕਰ ਨੀ ਕੋਈ ਨਹੀਂ। ਬਾਹਰ ਨਹੀਂ ਕੱਢੀ ਗੱਡੀਆਂ।
ਇੱਧਰ ਨੂੰ ਕਰੋ।
ਕੁਆਲਿਟੀ ਬੜੀ ਜੋ ਵੀਰ ਜੀ।
ਹਾਂਜੀ, ਇਹ ਨਾ ਪਸ਼ੂ ਡਰਦੇ ਆ ਸਾਡੇ ਕੋਲ।
ਕੁਆਲਿਟੀ ਬਹੁਤ, ਸਿੰਗਾਂ ਸੁੰਗਾਂ ਦੀ ਵੇ ਬੰਤਰ ਵੇਖੋ, ਕੱਟੀ ਦੀ ਥਣ ਹਵਾਨਾ ਵੇਖੋ।
ਠੀਕ ਹੈ, ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਇੱਧਰ ਨੂੰ ਤੋਰੋ ਥੋੜਾ।
ਚਾਰ ਥਾਣੇ, ਨਾ ਕੋਈ ਸ਼ਾਂਕ ਨਾ ਕੋਈ ਕੁਛ ਨਹੀਂ ਨਾਲ ਹੈਗੀ।
ਠੀਕ ਹੈ, ਠੀਕ ਹੈ ਜੀ।
ਚਾਰੇ ਥਾਣੇ। ਥੋੜੀ ਜਿਹੀ ਡਰਦੀਆਂ ਨਾ ਕੈਮਰੇ ਤੋਂ, ਬਾਹਰ ਦੇ ਬੰਦਿਆਂ ਤੋਂ।
ਹਾਂਜੀ ਹਾਂਜੀ
ਬਾਕੀ ਤੁਹਾਨੂੰ ਥਣ ਚੱਡਾ ਵੀ ਵਿਖਾਉਂਦੀ ਇਹਦਾ।
ਠੀਕ ਹੈ ਜੀ।
ਹਰ ਇੱਕ ਚੀਜ਼ ਦੀ ਗਰੰਟੀ ਹੋਊ। ਪਤਾ ਕੀ ਗੱਲ ਆ, ਅਸੀਂ ਲਿਆਂਦੀਆਂ ਆਪਣੇ ਸ਼ੌਕੀਆ ਤੌਰ ਤੇ, ਵੇਚਣ ਲਈ ਨਹੀਂ ਲਿਆਂਦੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਬਾਕੀ ਇਹ ਵੀ ਹਾਂ,
ਬਾਕੀ ਨਾ ਸਾਡੇ ਕੋਲੋਂ ਡਰਦੇ ਆ ਪਸ਼ੂ ਇਸ ਕਰਕੇ।
ਬਾਕੀ ਨਵੇਂ ਕਰਕੇ ਨਾ ਭਾਵੇਂ ਨਾ ਥੱਲੇ
ਲਓ ਬਾਈ, ਚੈੱਕ ਕਰੋ, ਐਨ ਸੀਲ ਝੋਟੀ ਆ।
ਫੇਸ ਕੁਆਲਿਟੀ ਵਿਖਾ ਦਿਓ ਭਾਜੀ ਗਾਂ।
ਤੇ ਲਾਗੇ ਤੋਂ ਮਾੜਾ ਜਿਹਾ ਅਡਰ ਕੁਆਲਿਟੀ ਮਾਰਿਓ ਮਾੜਾ ਜਿਹਾ।
ਲਾਗੇ ਤੋਂ ਵਿਖਾ ਦਿਓ ਨਾ, ਪਤਾ ਗੱਲ ਇਸ ਤਰ੍ਹਾਂ ਪਸ਼ੂ ਡਰਦਾ ਵਾ।
ਠੀਕ ਹੈ, ਠੀਕ।
ਇਹਨੂੰ ਸਮਝ ਆਉਂਦੇ ਵੇਖ ਲੈਣੇ ਏਦਾਂ ਭਾਈ।
ਠੀਕ ਹੈ ਨਾ, ਉਹ ਜਦੋਂ ਸਮਝ ਉਹਨੇ ਆਪੇ ਵੇਖ ਲੈਣਾ।
ਹਾਂਜੀ, ਆ ਦੱਸੋ ਦੂਜੇ ਨੰਬਰ ਬਾਰੇ ਇਹਦੇ।
ਹਾਂਜੀ।
ਦੱਸਿਓ ਇਹਦੇ ਬਾਰੇ।
ਰੇਟ ਬਾਰੇ।
ਕੀ ਰੇਟ ਜਰਾ ਦੱਸ ਦਿਓ, ਕੋਈ ਗੱਲ ਨੀ, ਸੌਰੀ।
ਵੀਰ ਜੀ, ਇਹਦਾ ਰੇਟ ਇਦਾਂ ਆ ਵੀ ਮੁੱਲ ਦਾ 43,000।
ਅੱਛਾ ਜੀ।
ਤੇ ਜਿਹੜੀ ਕੋ ਮਾਨਤਾਨ ਕੋਈ ਹੱਥ
ਨਹੀਂ, ਲੈਣ ਦੇਣ ਵਾਲਾ ਦੱਸੋ ਵੀਰਾਂ ਨੂੰ, ਲੈਣ ਦੇਣ ਵਾਲਾ ਦੱਸ ਦਿਓ ਵੀ ਇੰਨੇ ਕੁ ਤੱਕ ਆਪਾਂ ਦੇ ਦੇਣੀ ਆ।
ਇੱਕੋ ਗੱਲ ਕਰੀਏ ਜਿਹੜੀ ਹਾਂ ਨਾ।
ਇੱਕੋ ਗੱਲ ਕਰੋ, ਹਾਂ ਨਾ ਹੀ ਕਰੋ।
1000 ਘੱਟ 40 ਦੀ ਦੇ ਦਾਂਗੇ।
ਲਓ ਬਾਈ ਜੀ, 39,000 ਦੀ। ਜੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਚੰਗੀ ਝੋਟੀ ਬਣ ਜਾਣਾ ਇਹਨੇ। M29 ਦੀ ਝੋਟੀ ਆ, ਬਿਲਕੁਲ ਨਿੱਕਾ ਨਿੱਕਾ ਜਿਹਾ ਸਿੰਗ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਐਨ ਬਿਲਕੁਲ।
ਸਟਾਲਿਆਂ ਦੇ ਵਿੱਚ ਹੀ ਬਣ ਜਾਣਾ ਇੱਕ ਝੋਟੀ।
ਹਾਂਜੀ, ਨਿੱਕਾ ਜਿਹਾ ਫੇਸ ਆ, ਪਿਓਰ ਮੋਹਰਾ ਮੋਹਰਾ ਨਸਲ ਦੇ ਵਿੱਚ ਆ ਗਈ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ, ਇਹਦੀ ਉਮਰ ਹੈਗੀ ਜੋ ਵੀਰ ਜੀ ਕੋਈ 13.5 ਮਹੀਨੇ ਦੀ ਉਮਰ ਹੈ।
ਠੀਕ ਹੈ ਜੀ।
13.5 ਮਹੀਨੇ ਦੇ ਲਗਭਗ ਇਹਦੀ ਉਮਰ ਹੈਗੀ ਜੋ, ਤੇ ਆਪ ਇਹ ਅਰਜਨ ਕੁੰਗੜ ਦੀ।
ਠੀਕ ਹੈ। ਲਓ ਜੀ, ਅਰਜਨ ਕੁੰਗੜ ਦੀ ਆ ਗਈ ਧੀ।
ਉਹਨਾਂ ਦੱਸਿਆ ਮੁਤਾਬਕ ਸਾਨੂੰ, ਜਿਨ੍ਹਾਂ ਤੋਂ ਅਸੀਂ ਲਿਆਂਦੀਆਂ, ਉਹਨਾਂ ਆਖਿਆ ਵੀ ਅਰਜਨ ਕੁੰਗੜ ਦੀ।
ਠੀਕ ਹੈ ਜੀ। ਤੇ ਇਹਦੀ ਮਾਂ ਦਾ ਪਤਾ ਕਿਹੜੀ?
ਇਹਦੀ ਮਾਂ ਥੱਲੇ ਦੁੱਧ ਚੰਗਾ ਸੀ ਤੇ ਅਸੀਂ ਲੈ ਲਈ।
ਨਹੀਂ ਨਹੀਂ, ਉਹਦੀ ਮਾਂ ਦਾ ਪਤਾ ਕਿ ਕਿਹੜੀ ਸੀ?
ਇਹਦੀ ਮਾਂ ਦਾ ਨਹੀਂ ਪਤਾ, ਮਾਂ ਇਹਦੀ ਚੰਗੀ ਸੀ, ਦੁੱਧ ਦੁਧਾਰੂ ਦੁੱਧ ਵਾਲੀ ਸੀ ਤੇ ਅਸੀਂ ਤਾਂ ਕਰਕੇ ਵੀ ਲੈ ਲਈ ਵੀ ਚੰਗੇ ਸੰਬੰਧੀ।
ਠੀਕ ਹੈ, ਠੀਕ ਹੈ ਜੀ। ਨਹੀਂ, ਮੰਨ ਲਓ ਜਿਸ ਤਰ੍ਹਾਂ ਹੁਣ ਆਪਾਂ ਇਹਦੇ ਬਾਪ ਦਾ ਨਾਂ ਦੱਸਤਾ ਤੇ ਅਰਜਨ ਕੁੰਗੜ।
ਅਸੀਂ ਘਰ ਰੱਖਣ ਵਾਸਤੇ। ਹਾਂ, ਤੇ ਇਹਦੀ ਮਾਂ ਦਾ ਨਹੀਂ ਪਤਾ, ਇਹਦੀ ਮਾਂ ਥੱਲੇ ਦੁੱਧ ਚੰਗਾ ਸੀ ਤੇ ਅਸੀਂ ਫਿਰ ਤਾਂ ਕਰਕੇ ਲੈ ਲਈ।
ਠੀਕ ਹੈ, ਠੀਕ, ਕੋਈ ਗੱਲ ਨਹੀਂ।
ਬਾਕੀ ਇਹਦੀ ਝੋਲੀ ਝਾਲੀ ਵਿਖਾ ਲਓ।
ਖੋਲੋ ਵੀਰ ਜੀ ਇਹਨੂੰ ਫਿਰ। ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੇ।
ਠੰਡੀ ਧੀਰੀਆਂ ਨੇ, ਭਾਵੇਂ ਥੱਲੇ ਉਹਦੀ ਜੋ ਮਰਜ਼ੀ ਕਰ, ਉਹੋ ਜਿਹੇ ਚੱਕਰ ਕੋਈ ਤੇ ਮੂੰਹੋਂ ਖੀਰੀਆਂ, ਦੰਦ ਪੁੱਟ ਕੇ ਵਿਖਾਵਾਂਗੇ ਜਿਹੜਾ ਵੀਰ ਭਰਾ ਕੋ ਆਊਗਾ।
ਲਓ ਬਾਈ ਜੀ, ਬਿਲਕੁਲ ਇਹ ਵੀ।
ਫੜ ਖੋਲਿਓ।
ਠੀਕ ਹੈ, ਠੀਕ ਹੈ।
ਖੋਲ ਦੋ ਵੀਰ ਜੀ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ। ਬਾਕੀ ਇੱਕ ਵੀਰ ਜੀ ਨੂੰ ਹੋਰ ਗੱਲ ਚੰਗੀ ਲੱਗੀ ਹੈ ਵੀ ਚਲੋ ਦੋ ਨੰਬਰ ਵਾਲਿਆਂ ਨੂੰ ਨਹੀਂ ਇਹਨਾਂ ਦਿੱਤੀਆਂ।
ਨਾ ਨਾ, ਵੇਚਣ ਵਾਲੀਆਂ ਨਹੀਂ, ਘਰ ਰੱਖਣ ਵਾਲੇ ਬੰਦੇ ਸ਼ੌਕੀਆ ਤੌਰ ਤੇ।
ਹਾਂਜੀ ਹਾਂਜੀ, ਤੇ ਬਾਕੀ ਵੀਰ ਭਰਾ ਕੋ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਚੰਗੀਆਂ ਝੋਟੀਆਂ ਬਣ ਜਾਣਾ ਇਹਨਾਂ ਨੇ।
ਇਹ ਵੀਰ ਜੀ, ਅਸੀਂ ਸਿਰਫ ਸਾਡਾ ਕੰਮ ਚੱਲਣ ਦੇ ਮਜਬੂਰੀ ਖਾਤਰ ਵੇਚਣੇ, ਨਹੀਂ ਤੇ ਅਸੀਂ ਨਹੀਂ ਵੇਚਣੀ।
ਠੀਕ ਹੈ, ਨਹੀਂ ਬਿਲਕੁਲ ਸਹੀ ਗੱਲ ਆ ਤੁਹਾਡੀ।
ਹਾਂ, ਮਿਸਤਰੀਆਂ ਦਾ ਕੰਮ ਆ।
ਤੇ ਕਈ ਚਲੋ ਮਜਬੂਰੀਆਂ ਕਰਕੇ ਦੋ ਨੰਬਰ 'ਚ ਹੀ ਧੱਕ ਦਿੰਦੇ ਆ, ਬਾਕੀ ਨਹੀਂ, ਆਹ ਬਹੁਤ ਵਧੀਆ ਗੱਲ ਆ।
ਗਾਂਹ ਗਾਂਹ ਨੂੰ ਖੁੱਲੀ ਤੋਰ, ਖੁੱਲੀ ਤੋਰ,
ਇੱਧਰ ਨੂੰ ਤੋਰਿਆ ਕਰੋ ਵੀਰ ਜੀ, ਇੱਧਰੋਂ ਨਾ ਥੋੜਾ ਜਿਹਾ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ, ਪਿਓਰ ਜੈਡ ਬਲੈਕ ਆ ਗਈ ਇਹ ਵੀ ਝੋਟੀ, ਅਰਜਨ ਕੁੰਗੜ ਦੀ ਧੀ ਆ ਗਈ ਜੇ। ਤੇ ਬਾਕੀ ਵੀਰ ਕਹਿੰਦਾ ਕਿ ਆਪਣੀ ਮਾਂ ਮਦਰ ਬਾਰੇ ਨਹੀਂ ਜੇ ਕੁਝ ਪਤਾ। ਤੇ ਬਾਕੀ ਮਿਲਕ ਉਹਦੇ ਥੱਲੇ ਬਹੁਤ ਕਾਫੀ ਹੀ ਜਾਂਦਾ ਤੇ ਇਸ ਕਰਕੇ ਅਸੀਂ ਚਲੋ ਉਧਰੋਂ ਖਰੀਦ ਲਈ ਆ। ਇਹ ਹਰਿਆਣੇ ਚੋਂ ਲਿਆਂਦੀਆਂ ਵੀਰ ਨੇ ਵੀ ਸ਼ੌਕੀਆ ਤੌਰ ਤੇ। ਤੇ ਬਾਕੀ ਹੁਣ ਕੋਈ ਮਜਬੂਰੀ, ਚਲੋ ਸੌ ਘਰਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਵਾ।
ਦੱਸਿਓ ਬਾਈ ਜੀ, ਇਹਦਾ ਕੀ ਮੁੱਲ ਜੇ?
ਵੀਰ ਜੀ, ਭਾਵੇਂ ਮੁੱਲ ਕਰਾਉਣ ਨੂੰ ਭਾਵੇਂ 40 ਕਰਾਈ ਜੋ।
ਅੱਛਾ ਜੀ।
ਤੇ ਭਾਵੇਂ 39 ਕਰਾ ਜੀ, 38 ਦੀ ਨਾ ਦੇ ਦੀ।
ਨਹੀਂ, ਆਪਾਂ ਜਿੰਨੇ ਕੁ ਦੀ ਦੇ ਦੇਣੀ, ਜਿੰਨੇ ਕੁ ਤੁਹਾਨੂੰ ਵਾਰਾ ਖਾਂਦੀ, ਓਨੇ ਕੁ ਦੀ ਹਾਂ ਨਾ ਕਰ ਦਿਓ।
ਜਿਹੜਾ ਹਾਂ ਤੇ ਨਾ।
ਹਾਂਜੀ।
ਜੇ ਤੋਂ 200 ਰੁਪਏ ਛੋਟ ਹੋਣੀ, 36 ਦੀ ਦੇ।
ਲਓ ਬਾਈ ਜੀ, 36,000 ਦੀ ਤੇ ਪਹਿਲੇ ਨੰਬਰ ਵਾਲੀ ਇੱਕ ਘੱਟ 40,000 ਦੀ ਵੀਰ ਕਹਿੰਦਾ ਕਿ ਦੇ ਦੇਣੀ ਹੈ ਤੇ ਇਹ 36,000 ਦੀ ਦੇ ਦਾਂਗੇ। ਬਾਅਦ ਚੋਂ ਉਹਦੇ ਵਿੱਚੋਂ ਛੋੜ ਛੱਪਾ ਵੀਰ ਕਹਿੰਦਾ ਕਿ ਕਰਾਂਗੇ।
ਬਾਕੀ ਵੀਰ ਜੀ, ਜਿਹੜਾ ਕੋਈ ਲੈ ਜਾਊਗਾ ਨਾ, ਯਾਦ ਹੀ ਕਰੂਗਾ ਵੀ ਛੈ ਹੀਰਾ ਹੈ।
ਤੇ ਜੇ ਕੋਈ ਜੋੜਾ ਲੈ ਜੇ ਵੀਰ ਜੀ?
ਜੇ ਕੋਈ ਜੋੜਾ ਲੈ ਜਾਏ, ਕੋਈ ਹੋਰ ਕੋ 5-400 ਦਾ ਮਾਨ ਤਾਨ ਹੀ ਕਰਾਂਗੇ, ਹੋਰ ਇਹਦੇ ਕੋਈ ਜ਼ਿਆਦਾ।
ਨਹੀਂ, ਖੁੱਲਾ ਕਰ ਦਿਓ ਮਾਨਤਾਨ, ਚਲੋ ਜੋੜਾ ਕਿੰਨੇ ਲੈਣਾ ਵਾ।
ਹਾਂਜੀ।
ਖੁੱਲਾ ਹੀ ਕਰ ਦਿਓ ਮਾਨਤਾਨ, ਕੋਈ ਗੱਲ ਨਹੀਂ।
ਖੁੱਲਾ ਚਲ 1000 ਰੁਪਇਆ ਕਰਦਾ ਠੀਕ ਹੈ ਜੋੜਾ।
ਲਓ ਬਾਈ ਜੀ, 1000 ਦਾ ਵੀਰ ਕਹਿੰਦਾ ਕਿ ਮਾਨਤਾਨ ਕਰ ਦਾਂਗੇ। ਤੇ ਅੱਜ ਹੁਣ ਤੀਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ ਕੀ।
ਇਹ ਵੀਰ ਜੀ, ਇਹਦੇ ਥੱਲੇ ਦੁੱਧ 5 ਕਿਲੋ ਜੋ।
ਅੱਛਾ ਜੀ।
ਤੇ ਆਪਾਂ 4.5 ਕਿਲੋ ਦੀ ਗਰੰਟੀ ਦੇਣੀ ਆ ਭਾਈ।
ਠੀਕ ਹੈ, ਠੀਕ ਹੈ ਜੀ।
4.5 ਕਿਲੋ ਦੀ ਗਰੰਟੀ ਦੇਣੀ ਆ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਤੇ ਜਿਹੜਾ ਜਿਹੜਾ ਆਪਾਂ ਲੀਟਰ ਤੇ ਚੋ ਦੇਣਾ ਹੈ। ਤੇ ਡੇਢ ਮਹੀਨੇ ਦੀ ਬਣੀ ਜੋ, ਤੇ ਅੱਗੇ ਕਿਸੇ ਦੀ ਕਿਸਮਤ ਆਪਾਂ ਗਰੰਟੀ ਨਹੀਂ ਦੇਣੀ ਸਾਨੂੰ ਹੈਂ, ਡੇਢ ਮਹੀਨੇ ਦੀ ਬਣੀ, ਆਪਾਂ ਗਰੰਟੀ ਨਹੀਂ ਦੇਣੀ ਤੇ 4.5 ਕਿਲੋ ਦੀ ਤੇ ਪਹਿਲਾ ਸੂਆ ਅੱਜ ਝੋਟੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਬਿਲਕੁਲ ਸਹੀ ਗੱਲ ਹੈ। ਹਾਂਜੀ ਵੀਰ ਜੀ, ਜੇ ਕੋਈ ਕਿਸੇ ਦੇ ਵੀਰ ਭਰਾ ਕੋਲ ਡਾਕਟਰ ਹੋਊਗਾ ਡੇਢ ਮਹੀਨੇ ਤੱਕ ਚੈੱਕ ਕਰਨ ਵਾਲਾ, ਤੇ ਉਹ ਤੁਸੀਂ ਚੈੱਕ ਕਰਾ ਸਕਦੇ ਜੇ। ਤੇ ਬਾਕੀ ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਆਪਣੀ ਗਰੰਟੀ ਨਹੀਂ ਕੋਈ।
ਖੋਲੋ ਵੀਰ ਜੀ ਇਹਨੂੰ ਵੀ ਫਿਰ। ਬਾਕੀ ਇਹ ਵੀ ਜੈਡ ਬਲੈਕ ਚ ਆ ਗਈ ਜੇ ਪਿਓਰ।
ਆ ਖੋਲੀ ਜਾਓ ਜੋ ਆਪਣਾ ਮਸਲਾ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਝੋਟੀ ਦੀ ਵੇਖ ਗਾੜੀ ਗਾਂਹ ਤੋਂ ਜਨ ਵੀਰ ਨੇ ਖੜਨੀ ਨਾ, ਇੱਕ ਦੁੱਧ ਦੁੱਧ ਪਿਆ ਜੂਗੀ ਤੇ ਇੱਕ ਇਹ ਆ ਵੀ ਗਾੜੀ ਬਣੀ ਆ ਤੇ ਆਪਾਂ ਪਾ ਕੱਟੀਆਂ ਦੀ ਬੋਲੀ ਦੇਣੀ।
ਹਾਂਜੀ। ਆਹ ਚਲੋ, ਨਹੀਂ ਨਹੀਂ, ਕੋਈ ਚੱਕਰ ਨਹੀਂ। ਬਾਕੀ ਇਹ ਸਾਂਭਣ ਵਾਲਾ ਕੋਈ ਵੀਰ ਭਰਾ ਆ ਜਾਊਗਾ, ਚੰਗੀਆਂ ਬਣ ਜਾਣਾ ਉਹਨਾਂ।
ਸਾਹਮਣ ਵਾਲਾ ਵੀਰ ਭਰਾ ਕੋਈ ਦੂਜਾ ਬੰਦਾ ਨਾ ਮੋੜ।
ਹੂੰ।
ਹਾਂ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੇ ਤੁਸੀਂ। ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਵਾ ਤੇ ਪਹਿਲਾ ਸੂਆ ਸੂਈ, ਦੂਜੇ ਸੂਏ ਲਈ ਹੈ ਡੇਢ ਕੁ ਮਹੀਨੇ ਦੀ ਬਣੀ ਹੋਈ ਆ। ਬਾਕੀ ਵੀਰ ਕਹਿੰਦਾ ਕਿ ਗਰੰਟੀ ਕੋਈ ਨਹੀਂ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਪਿਓਰ ਚਿਹਰਾ ਮੋਹਰਾ ਆ ਗਿਆ ਵੀ।
ਸਿੰਗ ਸੁੰਗ ਵੇਖ ਕਿਦਾਂ ਲੱਗਾ,
ਬਿਲਕੁਲ ਐਨ ਗੋਲ ਸਿੰਗ ਕੀਤਾ, ਨਿੱਕਾ ਨਿੱਕਾ ਜਿਹਾ ਸਿੰਗ ਆ।
ਬਰੀਕੀਆਂ ਵੇਖੋ ਇਹਦੇ ਚ।
ਹਾਂਜੀ, ਬਾਕੀ ਦੁੱਧ ਵਾਲੀ ਝੋਟੀ ਆ, ਤੁਹਾਨੂੰ ਲਾਗੇ ਤੋਂ ਇਹ ਵੀ ਦਿਖਾਉਂਦੇ ਆ।
ਜਿਹਨੇ ਭਾਵੇਂ ਚਾਹ ਚੂਹ ਵਾਸਤੇ ਗੁਜ਼ਾਰਾ ਕਰਨਾ ਤੇ ਰਾਜੀ ਡੰਗਰ ਵੀ ਬਣ ਜਾਣਾ।
ਹਾਂਜੀ ਹਾਂਜੀ।
ਤੇ ਗਾੜੀ ਫੇਰ ਆ ਗਈ ਤਾਂ ਅੱਜ ਮਹੀਆਂ ਦੇ ਮੁੱਲ ਬੜੇ ਚੱਲਣ ਡੇ।
ਠੀਕ ਹੈ ਜੀ। ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਵੀਰ ਜੀ ਮੁੱਲ ਕਰੀਏ ਭਾਵੇਂ 40 ਤੇ ਭਾਵੇਂ ਕਰੀਏ 38।
ਅੱਛਾ ਜੀ। ਠੀਕ ਹੈ ਜੀ।
ਜਿਹੜੀ ਹਾਂ ਤੇ ਨਾ ਨਾ, ਜਿਹੜੀ ਨਹਾ ਤੇ ਨਾ, ਉਹ 36,000 ਦੀ।
ਹਾਂਜੀ ਹਾਂਜੀ। ਲਓ ਬਾਈ, ਇਹ ਵੀ 36,000 ਦੀ ਤੇ 2 ਨੰਬਰ ਵਾਲੀ ਵੀ 36,000 ਦੀ ਤੇ ਪਹਿਲੇ ਨੰਬਰ ਵਾਲੀ 39,000 ਦੀ ਜੇ।
ਕਰ ਦਾਂਗੇ ਮਾਨ ਤਾਨ ਕੋਈ ਵੀ ਆ ਕੋਈ ਵੀ ਮਾਨ ਤਾਨ ਆਂਦਾ ਕਰਦਾ ਆਏ ਦਾ ਜ਼ਰੂਰ ਕਰਾਂਗੇ।
ਤੇ ਠੀਕ ਹੈ ਜੀ। ਬਾਕੀ ਮਾਨਤਾਨ ਵੀਰ ਕਹਿੰਦਾ ਕਿ ਮੌਕੇ ਤੇ ਜ਼ਰੂਰ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਇਹੋ ਜਿਹੇ ਵੀਰ ਭਰਾਵਾਂ ਦੀ ਸਪੋਰਟ ਕਰਿਆ ਕਰੋ ਕਿ ਬਹੁਤ ਚੰਗੀ ਸੋਚ ਇਹਦੀ ਵੀਰ ਦੀ ਵੀ 2 ਨੰਬਰ ਵਾਲਿਆਂ ਨੂੰ ਨਹੀਂ ਦਿੱਤੀ।
ਜਿਹੜੇ ਤੁਹਾਡੇ ਉਹਦਾ ਦੀ ਤੁਹਾਡੇ ਚੈਨਲ ਨੂੰ ਲਾਈਕ ਕਰਕੇ ਸਬਸਕ੍ਰਾਈਬ ਕਰਕੇ ਆਊਗਾ, ਉਹਦਾ ਪੂਰਾ ਮਾਨ ਤਾਨ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ। ਲਓ ਵੀਰ ਜੀ, ਇੱਕ ਹੋਰ ਆਫਰ ਦੇਤੀ ਵੀਰ ਨੇ।
ਹਾਂ।
ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।